ਤੁਸੀਂ ਇਨਸਾਨਾਂ ਦੀ ਜਨਗਣਨਾ ਜਿਹੜੀ ਹੈ ਸੁਣੀ ਹੋਈ ਹੋਣੀ ਹੈ, ਪਰ ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਆ ਕਿ ਹੁਣ ਦਰਖਤਾਂ ਦੀ ਵੀ ਜਿਹੜੀ ਹੈ ਜਨਗਣਨਾ ਹੋਊਗੀ ਪੂਰੇ ਭਾਰਤ ਭਰ ਦੀ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਨਾਲ ਜਿਹੜੀ ਹਰਿਆਲੀ ਹੈ ਉਹ ਦਿਨ ਪ੍ਰਤੀ ਦਿਨ ਜਿਹੜੀ ਹੈ ਘਟਦੀ ਹੋਈ ਨਜ਼ਰ ਆ ਰਹੀ ਹੈ। ਦਰਖਤ ਦੀਆਂ ਗਿਣਤੀਆਂ ਨੇ ਉਹ ਹਰ ਇੱਕ ਸਰਕਾਰੀ ਰਜਿਸਟਰ ਦੇ ਵਿੱਚ ਜਿਹੜੀਆਂ ਨੇ ਹਾਜ਼ਰੀ ਲਾਉਂਦੇ ਹੋਏ ਨਜ਼ਰ ਆਉਣਗੇ। ਕਿਸੇ ਵੱਲੋਂ ਵੀ ਨਜਾਇਜ਼ ਜਿਹੜਾ ਹੈ ਦਰਖਤ ਵੱਢਿਆ ਜਾਂਦਾ ਤੇ ਉਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਵੀ ਕੀਤੀ ਜਾਊਗੀ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ, ਤੁਸੀਂ ਇਨਸਾਨਾਂ ਦੀ ਜਨਗਣਨਾ ਜਿਹੜੀ ਹੈ ਸੁਣੀ ਹੋਈ ਹੋਣੀ ਹੈ, ਪਰ ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਹੁਣ ਦਰਖਤਾਂ ਦੀ ਵੀ ਜਿਹੜੀ ਹੈ ਜਨਗਣਨਾ ਹੋਊਗੀ, ਯਾਨੀ ਕਿ ਇਹਨਾਂ ਦੀ ਵੀ ਜਿਹੜੀ ਹੈ ਗਿਣਤੀ ਹੋਊਗੀ। ਕਿਉਂਕਿ ਜੇ ਆਪਾਂ ਗੱਲ ਕਰ ਲਈਏ ਪੰਜਾਬ ਦੀ ਜਾਂ ਫਿਰ ਪੂਰੇ ਭਾਰਤ ਭਰ ਦੀ, ਤਾਂ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਨਾਲ ਜਿਹੜੀ ਹਰਿਆਲੀ ਹੈ ਉਹ ਦਿਨ ਪ੍ਰਤੀ ਦਿਨ ਜਿਹੜੀ ਹੈ ਘਟਦੀ ਹੋਈ ਨਜ਼ਰ ਆ ਰਹੀ ਹੈ। ਸੋ ਤੁਹਾਨੂੰ ਅੱਜ ਅਸੀਂ ਦੱਸਣ ਲੱਗੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੀ ਹੈ ਜਨਗਣਨਾ, ਯਾਨੀ ਕਿ ਦਰਖਤਾਂ ਦੀ ਜਿਹੜੀ ਹੈ ਗਿਣਤੀ ਹੋਊਗੀ ਤੇ ਕਿਸ ਤਰੀਕੇ ਨਾਲ ਜਿਹੜੇ ਦਰਖਤ ਦੀਆਂ ਗਿਣਤੀਆਂ ਨੇ ਉਹ ਹਰ ਇੱਕ ਸਰਕਾਰੀ ਰਜਿਸਟਰ ਦੇ ਵਿੱਚ ਜਿਹੜੀਆਂ ਨੇ ਹਾਜ਼ਰੀ ਲਾਉਂਦੇ ਹੋਏ ਨਜ਼ਰ ਆਉਣਗੇ, ਯਾਨੀ ਕਿ ਹਰ ਇੱਕ ਦਰਖਤ ਦੇ ਉੱਤੇ ਜਿਹੜੀਆਂ ਨੇ ਇਹ ਚੀਜ਼ਾਂ ਜਿਹੜੀਆਂ ਨਜ਼ਰ ਆਊਗੀ। ਯਾਨੀ ਕਿ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਨੰਬਰ ਪਲੇਟ ਜਿਹੜੀਆਂ ਨੇ ਦਰਖਤਾਂ ਤੇ ਜਿਹੜੇ ਹੈ ਨੰਬਰ ਪਲੇਟਸ ਲੱਗਦੇ ਸੀ, ਪਰ ਹੁਣ ਜੇ ਅੱਜ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਇੱਕ ਜਨਗਣਨਾ ਦਾ ਵਾਲਾ ਜਿਹੜਾ ਇੱਕ ਆਇਆ ਹੈ ਕਿ ਜਿਸ ਤਰੀਕੇ ਨਾਲ ਜਨਗਣਨਾ ਕਰਕੇ ਤੁਸੀਂ ਜਿਹੜੇ ਆ ਵ੍ਰਿਕਸ਼ ਨੂੰ ਕਿਸ ਤਰੀਕੇ ਨਾਲ ਬਚਾ ਸਕਦੇ ਹੋ। ਤੁਹਾਨੂੰ ਦੱਸ ਦਈਏ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਸੋ ਪਹਿਲਾਂ ਜਿਵੇਂ ਕਿ ਯੈਲੋ ਪੱਟੀ, ਜਿਵੇਂ ਕਿ ਤੁਸੀਂ ਆਹ ਦਰਖਤ ਤੇ ਦੇਖ ਸਕਦੇ ਹੋ, ਆ ਇਸ ਤਰੀਕੇ ਨਾਲ ਯੈਲੋ ਪੱਟੀ ਜਿਹੜੀ ਹੈ ਲਾਈ ਜਾਂਦੀ ਸੀ ਤੇ ਇਸ ਤਰੀਕੇ ਨਾਲ ਜਿਹੜਾ ਆ ਜਿਵੇਂ D8, ਯਾਨੀ ਇਸ ਤਰੀਕੇ ਨਾਲ ਜਿਹੜਾ ਆ ਨੰਬਰਿੰਗ ਪਾ ਦਿੱਤੀ ਜਾਂਦੀ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਇਹ ਸਿਰਫ ਦਰਖਤਾਂ ਤੇ ਹੀ ਨਹੀਂ ਸਗੋਂ ਰਜਿਸਟਰ ਤੇ ਵੀ ਇਹ ਗਿਣਤੀ ਜਿਹੜੀ ਹੈ ਲੱਗੂਗੀ। ਸੋ ਤੁਹਾਨੂੰ ਦੱਸ ਦਈਏ ਸਾਰੀ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਤੁਹਾਨੂੰ ਦੱਸ ਦਈਏ ਮਿਊਨਿਸਪਲ ਅਧਿਕਾਰੀਆਂ ਨੇ ਦਰਖਤਾਂ ਦੀ ਜਿਹੜੀ ਗਣਨਾ, ਯਾਨੀ ਕਿ ਉਹਦੀ ਗਿਣਤੀ ਦੇ ਲਈ ਜਿਹੜਾ ਟੈਂਡਰ ਨੂੰ ਇੱਕ ਅੰਤਿਮ ਰੂਪ ਜਿਹੜਾ ਦੇ ਦਿੱਤਾ, ਜਿਸ ਦੇ ਵਿੱਚ ਉਪਦੇਸ਼ ਮਿਊਨਿਸਪਲ ਜਿਹੜੀ ਇਹ ਸੇਵਾਵਾਂ ਦੇ ਅੰਦਰ ਜਿਹੜੇ ਮੌਜੂਦ, ਯਾਨੀ ਕਿ ਜਿਹੜੇ ਦਰਖਤ ਮੌਜੂਦ ਨੇ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਜਾਰੀ ਕਰ ਦਿੱਤੀ ਜਾਊਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਨੇ GIS ਅਤੇ GPS ਜਾਂ ਆਧਾਰਤਾ ਰੁੱਖ ਜਿਹੜੀਆਂ ਨੇ ਜਿਹੜੇ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਕ ਆਰਡਰ ਹੈ ਜਿਹੜਾ ਕਿ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੀ ਆ ਹਰਿਆਲੀ ਬਚਾਉਣ ਦਾ ਜਿਹੜਾ ਕੰਮ ਆ ਕੀਤਾ ਜਾਊਗਾ। ਜੇਕਰ ਕੋਈ ਵੀ, ਯਾਨੀ ਕਿ ਜੇਕਰ ਕੋਈ ਵੀ ਜਿਹੜੇ ਦਰਖਤ ਨੂੰ ਨਜਾਇਜ਼ ਹੀ ਵੱਢਦਾ ਹੋਇਆ ਨਜ਼ਰ ਆਇਆ ਜਾਂ ਫਿਰ ਕਿਸੇ ਤਰੀਕੇ ਨਾਲ ਕਿਸੇ ਵੀ ਦਰਖਤ ਤੇ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਛੇੜਖਾਨੀ ਕੀਤੀ ਜਾਂਦੀ ਹੈ ਤਾਂ ਉਸ ਦੇ ਨਾਲ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਆਰਡਰ ਹੈ ਇਹ ਤੁਹਾਨੂੰ ਦੱਸ ਦਈਏ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਅੰਡਰ ਇਹ ਜਿਹੜਾ ਆਇਆ ਹੈ, ਜਿਸ ਦੇ ਵਿੱਚ ਸਾਰੇ ਜਾਣੀ ਕਿ ਪੰਜਾਬ ਭਰ ਦੇ ਵਿੱਚ ਜਾਂ ਦੇਸ਼ ਭਰ ਦੇ ਵਿੱਚ ਜਿੰਨੇ ਵੀ ਦਰਖਤ ਨੇ ਸਾਰਿਆਂ ਨੂੰ ਗਿਣਤੀ ਦੇ ਵਿੱਚ ਲਿਆ ਕੇ ਉਹਨਾਂ ਨੂੰ ਇੱਕ ਏਜੰਡਾ ਜਿਹੜਾ ਦਿੱਤਾ ਜਾਊਗਾ। ਤੁਹਾਨੂੰ ਦੱਸ ਦਈਏ ਕਿ ਹਰਿਆਲੀ ਬਚਾਉਣ ਦਾ ਇੱਕ ਇਹੀ ਤਰੀਕਾ ਜਿਹੜਾ ਆ ਅਪਣਾਇਆ ਗਿਆ ਹੈ। ਇਸ ਵਾਰੀ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਨਾਲ ਜਿਹੜੇ ਸਾਡੇ ਦਰਖਤ ਨੇ, ਜਾਣੀ ਕਿ ਸਾਡੇ ਜਿਹੜੇ ਦੇਸ਼ ਦੀ ਹਰਿਆਲੀ ਹੈ, ਉਹ ਦਿਨ ਪ੍ਰਤੀ ਦਿਨ ਜਿਹੜੀ ਹੈ ਘਟਦੀ ਹੋਈ ਨਜ਼ਰ ਆ ਰਹੀ ਹੈ। ਜੇ ਆਪਾਂ ਗੱਲ ਕਰ ਲਈਏ ਪੂਰੇ punjab ਦੀ, ਤੁਹਾਨੂੰ ਦੱਸ ਦਈਏ ਕਿ punjab ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ। ਪਰ ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਜਿਹੜੀ ਗਿਣਤੀ ਆ, ਯਾਨੀ ਕਿ ਜਿਹੜੀ ਕਿ ਦਰਖਤਾਂ ਨੂੰ ਲੈ ਕੇ ਗਿਣਤੀ ਆ, ਉਹਨਾਂ ਦਾ ਕੰਮ ਜਿਹੜਾ ਆ ਜਾਰੀ ਹੋਣ ਲੱਗਿਆ ਹੈ। ਯਾਨੀ ਕਿ ਕਿਸੇ ਵੀ ਤਰੀਕੇ ਦੇ ਕੋਈ ਵੀ ਦਰਖਤ ਨਾਲ ਕੋਈ ਵੀ ਜਿਹੜਾ ਹੈ ਅਧਿਕਾਰੀ ਹੋਵੇ ਜਾਂ ਫਿਰ ਆਮ ਇਨਸਾਨ ਹੋਵੇ, ਛੇੜਛਾੜ ਕਰਦਾ ਹੈ ਜਾਂ ਫਿਰ ਉਹਨਾਂ ਨੂੰ ਵੱਢਦਾ ਹੋਇਆ ਨਜ਼ਰ ਆਉਂਦਾ, ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਤੁਹਾਨੂੰ ਦੱਸ ਦਈਏ ਕਿ ਜਿਹੜੀ ਹਰਿਆਲੀ ਹੈ, ਯਾਨੀ ਕਿ ਦਰਖਤਾਂ ਨੂੰ ਲਾਉਣ ਤੇ ਬਚਾਉਣ ਦਾ ਜਿਹੜਾ ਇੱਕ ਆਰਡਰ ਹੈ ਪਾਸ ਕੀਤਾ ਗਿਆ, ਜਿਸ ਦੇ ਵਿੱਚ ਜਿਹੜੇ ਦਰਖਤ ਨੇ ਉਹਨਾਂ ਦੀਆਂ ਜਿਹੜੀਆਂ ਗਿਣਤੀ ਨੇ ਕੀਤੀ ਜਾਊਗੀ। ਇਹ ਜਿਹੜਾ ਪੂਰਾ ਉਪਰਾਲਾ ਜਿਹੜਾ ਦਿੱਤਾ ਗਿਆ ਹੈ, ਜਿਸ ਨੂੰ ਸਾਰੇ ਦੇਖ ਰੇਖ ਕਰਨ ਦਾ ਜਿਹੜਾ ਇੱਕ ਆਰਡਰ ਜਿਹੜਾ ਪਾਸ ਕੀਤਾ ਗਿਆ ਹੈ, ਉਹ ਮਿਊਨਿਸਪਲ ਕਾਰਪੋਰੇਸ਼ਨ ਨੂੰ ਜਿਹੜਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਜਿੰਨੇ ਵੀ ਦਰਖਤ ਨੇ ਸਾਰਿਆਂ ਨੂੰ ਜਿਹੜਾ ਆ ਪਾਸ ਕਰਨ ਦਾ, ਯਾਨੀ ਕਿ ਸਾਰਿਆਂ ਦੀ ਜਿਹੜੇ ਸੁਰੱਖਿਆ ਲਈ ਇੱਕ ਨੰਬਰਿੰਗ ਦੇ ਦਿੱਤੀ ਗਈ ਹੈ, ਜਿੱਥੇ ਕਿ ਸਾਰੇ ਦਰਖਤਾਂ ਨੂੰ ਜਿਹੜੀ ਹੈ ਨੰਬਰਿੰਗ ਦਿੱਤੀ ਜਾਊਗੀ। ਇਸ ਦੇ ਨਾਲ ਨਾਲ ਜੇ ਹਰਿਆਲੀ ਦੀ ਗੱਲ ਕਰ ਲਈਏ, ਤੁਹਾਨੂੰ ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਜਿਹੜੀ ਹਰਿਆਲੀ ਹੈ ਦਿਨ ਪ੍ਰਤੀ ਦਿਨ ਘਟਦੀ ਹੋਈ ਨਜ਼ਰ ਆ ਰਹੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਰਪੋਰੇਸ਼ਨ ਨੂੰ ਜਿਹੜਾ ਹੈ ਇੱਕ ਵੱਡਾ ਤੇ ਅਹਿਮ ਜਿਹੜਾ ਰੋਲ ਦੇ ਦਿੱਤਾ ਹੈ, ਜਿਸ ਦੇ ਵਿੱਚ ਸਾਰੇ ਦਰਖਤਾਂ ਦੀ ਜਿਹੜੀ ਹੈ ਗਿਣਤੀ ਕੀਤੀ ਜਾਊਗੀ ਤੇ ਜਿਸ ਦੇ ਵਿੱਚ ਜਿਹੜੀ ਨੰਬਰਿੰਗ ਵੀ ਜਿਹੜੀ ਹੈ ਦਰਖਤਾਂ ਤੇ ਕੀਤੀ ਜਾਊਗੀ। ਪਹਿਲਾਂ ਜੇ ਆਪਾਂ ਗੱਲ ਕਰੀਏ ਕਮਰਸ਼ੀਅਲ ਥਾਂ ਦੀ ਜਾਂ ਫਿਰ ਗਵਰਨਮੈਂਟ ਥਾਂ ਦੀ, ਜਿੱਥੇ ਕਿ ਦਰਖਤ ਲੱਗੇ ਹੁੰਦੇ ਸੀ ਤੇ ਹੁਣ ਜਿਹੜੀ ਹੈ ਹਰ ਇੱਕ ਪਾਸੇ ਜਿਹੜੀ ਹੈ ਦਰਖਤਾਂ ਦੀ ਜਿਹੜੀ ਹੈ ਗਿਣਤੀ ਕੀਤੀ ਜਾਊਗੀ। ਜੇਕਰ ਕੋਈ ਵੀ ਹਰਿਆਲੀ ਨੂੰ ਨੁਕਸਾਨ ਪਹੁੰਚਾਉਂਦਾ ਹੋਇਆ ਜਾਂ ਫਿਰ ਦਰਖਤ ਵੱਢਦਾ ਹੋਇਆ ਨਜ਼ਰ ਆ ਗਿਆ, ਤਾਂ ਉਸ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਸੋ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਹਰਿਆਲੀ ਨਾਲ ਖਿਲਵਾੜ ਕਰ ਰਹੇ ਨੇ, ਉਹ ਦਿਨ ਪ੍ਰਤੀ ਦਿਨ ਜਿਹੜੇ ਨੇ ਆਪਣੀ ਮਰਜ਼ੀ ਨਾਲ ਕੋਈ ਵੀ ਦਰਖਤ ਜਿਹੜਾ ਹੈ ਕੱਟ ਦਿੰਦੇ ਨੇ। ਪਰ ਹੁਣ ਇਹ ਕੰਮ ਜਿਹੜਾ ਹੈ ਬਿਲਕੁਲ ਵੀ ਨਹੀਂ ਹੋਊਗਾ, ਕਿਉਂਕਿ ਜੇਕਰ ਇਹ ਕੰਮ ਹੁੰਦਾ ਹੈ ਤਾਂ ਉਸ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਦੇ ਨਾਲ ਨਾਲ ਉਹਨੂੰ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਜੁਰਮਾਨਾ ਵੀ ਲੱਗੂਗਾ। ਤੁਹਾਨੂੰ ਦੱਸ ਦਈਏ ਕਿ ਇਸ ਵਾਰੀ ਜਿਹੜੀ ਹੈ ਨੰਬਰਿੰਗ ਦਾ ਕੰਮ ਜਿਹੜਾ ਸਟਾਰਟ ਹੋ ਗਿਆ ਹੈ, ਜੋ ਕਿ ਸਰਕਾਰੀ ਰਜਿਸਟਰਾਂ ਦੇ ਵਿੱਚ ਵੀ ਚੜੂਗਾ। ਤੁਹਾਨੂੰ ਦੱਸ ਦਈਏ, ਜੇਕਰ ਕੋਈ ਵੀ ਦਰਖਤ ਨੂੰ ਵੱਢਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਖਿਲਵਾੜ ਕਰਦਾ, ਤਾਂ ਉਸ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਜਿਹੜੀ ਹੈ ਕੀਤੀ ਜਾ ਸਕਦੀ ਹੈ। ਸੋ ਜਿਵੇਂ ਕਿ ਤੁਹਾਨੂੰ ਦੱਸ ਦਈਏ, ਇੱਥੇ ਵੀ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਨੰਬਰਿੰਗ ਹੋਈ ਪਈ ਹੈ D23, ਯਾਨੀ ਕਿ 23 ਤੋਂ ਬਾਅਦ ਜਿਹੜਾ 24 ਜਿਹੜਾ ਦਰਖਤ ਆਊਗਾ। ਜੇਕਰ 24ਵਾਂ ਦਰਖਤ ਜੇਕਰ ਨਾ ਦਿਖਿਆ ਤਾਂ ਉਸ ਜਿਹੜਾ ਕਿ ਆਪਾਂ ਜਗ੍ਹਾ ਦਾ ਮਾਲਿਕ ਆ ਜਾਂ ਫਿਰ ਜੋ ਕਿ ਉਸ ਜਿਹੜੀ ਜਗ੍ਹਾ ਦੀ ਦੇਖ ਰੇਖ ਕਰਦਾ ਹੈ ਜਾਂ ਫਿਰ ਆਸ-ਪਾਸ ਜਿਹੜੇ ਵੀ ਕੋਈ ਵੀ ਵਿਅਕਤੀ ਮਿਲਣਗੇ, ਉਸ ਤੋਂ ਜਿਹੜੀ ਹੈ ਪੁੱਛਤਾਛ ਕੀਤੀ ਜਾਊਗੀ। ਤਾਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ, ਜੇਕਰ ਕਿਸੇ ਵੱਲੋਂ ਵੀ ਨਜਾਇਜ਼ ਜਿਹੜਾ ਹੈ ਦਰਖਤ ਵੱਢਿਆ ਜਾਂਦਾ ਤਾਂ ਉਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਵੀ ਕੀਤੀ ਜਾਊਗੀ। ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਜੁਰਮਾਨੇ ਦੀ, ਤੇ ਭਾਰੀ ਤੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਜੁਰਮਾਨਾ ਵੀ ਲਾਇਆ ਜਾਊਗਾ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।